ਹਾਂਜੀ ਦੋਸਤੋ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਆ ਜੀ ਮੇਰੀ ਵੀਡੀਓ ਦੇਖ ਰਹੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਬਲੌਗ ਬਲੂਗ ਦਾ ਤਾਂ ਭਰਾਵੋ ਲੱਗਿਆ ਨਹੀਂ ਟਾਈਮ, ਠੀਕ ਆ ਜੀ, ਪਰ ਅੱਜ ਮੈਂ ਤੁਹਾਨੂੰ ਇੱਕ ਇੰਟਰਸਟਿੰਗ ਜਿਹੀ ਸਟੋਰੀ ਸੁਣਾ ਦੇਣਾ। ਵਿਹਲੇ ਬੈਠੇ ਸੀ, ਮੈਂ ਕਿਹਾ ਚਲੋ ਕੁਛ ਨਾ ਕੁਛ ਤਾਂ ਕਰਿਆ ਜਾਵੇ ਹਨਾ, ਬਲੌਗ ਨਹੀਂ ਤਾਂ ਫਿਰ ਆਪਾਂ ਸਟੋਰੀ ਸਹੀ। ਮੈਂ ਅੱਜ ਤੁਹਾਨੂੰ ਦੱਸਦਾ ਕਿ ਕਿਵੇਂ ਦੋ ਬੇਵਕੂਫ ਤਸਕਰਾਂ ਨੇ ਆਪਣੀ ਹੀ ਬੇਵਕੂਫੀ ਦੇ ਨਾਲ, ਆਪਣੇ ਹੀ ਗੁੱਸੇ ਤੇ ਅਨਕੰਟਰੋਲ ਦੀ ਵਜ੍ਹਾ ਨਾਲ ਕਿਵੇਂ ਆਪਦੀ ਗਲਤੀ ਨਾਲ ਆਪਦੇ ਪੈਰ ਤੇ ਆਪ ਕੁਹਾੜੀ ਮਾਰ ਲਈ। ਗੱਲ ਆ ਜੀ ਪਿਛਲੇ ਹਫਤੇ ਇੱਕੀ ਤਰੀਕ ਦਿਨ ਸ਼ਨੀਵਾਰ ਦੀ। ਗੱਡੀ ਆ ਰਹੀ ਸੀ ਆਰ ਜੇ ਉੱਨੀ ਜੀ ਈ ਜ਼ੀਰੋ ਦੋ ਪਚਾਸੀ। ਸੋ ਮੈਨੂੰ ਇਹ ਨਹੀਂ ਪਤਾ ਕਿ ਇਹ ਨੰਬਰ ਉਹਦਾ ਓਰੀਜਨਲ ਆ ਜਾਂ ਉਹਨਾਂ ਨੇ ਫਰਜ਼ੀ ਲਾਇਆ ਹੋਇਆ ਸੀ। ਸੋ ਇਹ ਗੱਡੀ ਆ ਰਹੀ ਸੀ ਜੀ, ਦਸ ਚੱਕੀ ਗੱਡੀ ਸੀ। ਸੋ ਇਹ ਗੱਡੀ ਜਾਣਾ ਇਹਨੇ ਜੋਧਪੁਰ ਨੂੰ ਸੀ, ਪਰ ਇਹ ਚੁਰਾ- ਚੁਰਾਹੇ ਚੋਂ ਘੁੰਮ ਗਈ ਪਾਲੀ ਵੱਲ। ਇਹਨਾਂ ਦੇ ਨਸ਼ਾ ਹੀ ਇੰਨਾ ਜ਼ਿਆਦਾ ਕਰਿਆ ਹੋਇਆ ਸੀ, ਨਸ਼ੇ ਨਾਲ ਇੰਨੇ ਜ਼ਿਆਦਾ ਧੁੱਤ ਸੀ ਕਿ ਸ਼ਾਇਦ ਇਹਨਾਂ ਨੂੰ ਇੰਨੀ ਹੋਸ਼ ਵੀ ਨਹੀਂ ਸੀ ਕਿ ਅਸੀਂ ਕੀ ਕਰ ਰਹੇ ਹਾਂ ਜਾਂ ਕੀ ਗੱਲਬਾਤ ਆ ਹਨਾ। ਸੋ ਜਾਣਾ ਸੀ ਇਹਨਾਂ ਨੇ ਜੋਧਪੁਰ ਨੂੰ, ਘੁੰਮ ਗਏ ਇਹ ਪਾਲੀ ਨੂੰ। ਪਾਲੀ ਨੂੰ ਘੁੰਮ ਗਏ ਜਦੋਂ ਉੱਥੇ ਨਾ ਜਾਡਨ ਟੋਲ ਪਲਾਜ਼ਾ ਆਉਂਦਾ ਜੀ, ਜਿਹਦੀ ਕਿ ਅੱਠ ਸੌ ਰੁਪਿਆ ਪਰਚੀ ਆ, ਅੱਠ ਸੌ। ਉੱਥੇ ਇਹਨਾਂ ਨੇ ਫਟਾਫਟ ਉਹਨੂੰ ਕਹਿੰਦੇ ਵੀ ਐਂ ਕਰ, ਆਹ ਲੈ ਫੜ ਪੈਸੇ ਤੇ ਸਾਡੀ ਪਰਚੀ ਕੱਟ, ਸਾਨੂੰ ਜਾਣ ਦੇ। ਉਹ ਕਹਿੰਦਾ ਵੀ ਐ ਨਹੀਂ ਹਨਾ, ਪਰਚੀ ਕੱਟ ਲੈਣ ਦੇ ਮੈਨੂੰ, ਕੋਈ ਗੱਲ ਨਹੀਂ। ਤੇ ਇਹ ਉਹ ਪੈਸੇ ਜਦੋਂ ਮੋੜਨ ਲੱਗਾ, ਉਹਨੂੰ ਕਹਿੰਦੇ ਰੱਖ ਰੱਖ ਪੈਸੇ ਰੱਖ ਲੈ, ਕੋਈ ਗੱਲ ਨਹੀਂ। ਉਹ ਕਹਿੰਦਾ ਮੈਂ ਵੱਧ ਕਿਵੇਂ ਲੈ ਲਾਂ, ਵੀ ਵੱਧ ਨਹੀਂ ਲੈਣੇ, ਜਿੰਨੀ ਫੀਸ ਆ ਮੈਂ ਉਨੀ ਹੀ ਲੈਣੇ ਆ। ਤੇ ਉੱਥੇ ਬਹਿਸ ਬਸਾਈ ਹੋ ਗਈ, ਉਹਨੇ ਫਾਟਕ ਖੋਲ੍ਹਿਆ ਨਹੀਂ ਹੈਗਾ, ਇਹਨਾਂ ਨੇ ਪਤੰਦਰਾਂ ਨੇ ਚੱਕ ਕੇ ਰਿਵਾਲਵਰ ਉਹ 'ਤੇ ਗੋਲੀ ਚਲਾ ਦਿੱਤੀ। ਚਲੋ ਉਸ ਟੋਲ ਕਰਮੀ ਦੇ ਗੋਲੀ ਤਾਂ ਨਹੀਂ ਲੱਗੀ, ਗੋਲੀ ਵੱਜੀ ਸ਼ੀਸ਼ੇ 'ਚ, ਨਾਲ ਨਾਲ ਤੁਸੀਂ ਫੋਟੋਆਂ ਦੇਖ ਸਕਦੇ ਹੋ। ਗੋਲੀ ਸ਼ੀਸ਼ੇ 'ਚ ਵੱਜੀ, ਚਲੋ ਕਿਸੇ ਦਾ ਨਹੀਂ ਨੁਕਸਾਨ ਹੋਇਆ ਉਸ ਗੋਲੀ ਦੀ ਵਜ੍ਹਾ ਨਾਲ। ਤੇ ਉੱਥੋਂ ਇਹਨਾਂ ਨੇ ਗੱਡੀ ਆ ਜਿਹੜੀ ਉਹ ਭਜਾ ਲਈ। ਹੁਣ ਟੋਲ ਕਰਮੀ ਤੇ ਐਡੀ ਵਾਰਦਾਤ ਹੋ ਗਈ ਬਾਈ, ਉਹਨੇ ਪੁਲਿਸ ਨੂੰ ਫੋਨ ਕਰਨੀ ਆ, ਪੁਲਿਸ ਨੂੰ ਕਾਲ ਚਲੀ ਗਈ, ਪੁਲਿਸ ਆਪਦੀ ਨਿਕਲੀ ਹਨਾ, ਗਸ਼ਤ ਤੇ ਆ ਗਈ ਉਹ ਉਹਨਾਂ ਨੂੰ ਫੜਨ ਵਾਸਤੇ, ਜਿਹੜਾ ਉਹਨਾਂ ਨੇ ਵੀ ਰਵਾਨਾ ਕਰ ਲਿਆ। ਗੱਡੀ ਇਹਨਾਂ ਨੇ ਇੰਨੀ ਜ਼ਿਆਦਾ ਭਜਾ ਲਈ ਕਿ ਰਾਹ 'ਚ ਇਹਨਾਂ ਨੇ ਇੱਕ ਬੱਸ ਨੂੰ ਟੱਕਰ ਮਾਰੀ। ਬੱਸ ਨੂੰ ਟੱਕਰ ਮਾਰ ਕੇ ਮੰਡੀਆ ਬਾਈਪਾਸ ਤੇ ਦਸ ਫੁੱਟ ਦਾ ਇੱਕ ਨਾਲਾ ਕਹਿ ਲਓ, ਇੱਕ ਨਹਿਰ ਕਹਿ ਲਓ ਸੀ, ਗੱਡੀ ਅਨਕੰਟਰੋਲ ਹੋ ਗਈ। ਜਦੋਂ ਅਨਕੰਟਰੋਲ ਹੋਈ ਗੱਡੀ, ਉਹ ਨਾਲਾ ਟੱਪ ਗਈ। ਨਾਲਾ ਟੱਪ ਗਈ ਤਾਂ ਗੱਡੀ 'ਚ ਭਰਿਆ ਹੋਇਆ ਸਮਾਨ ਬੁੜਕ ਕੇ ਇੱਕ ਦੋ ਬੈਗ ਆ ਜਿਹੜੇ ਉਹ ਬਾਹਰ ਡਿੱਗ ਗਏ, ਠੀਕ ਹੈ। ਗੱਡੀ ਝਾੜੀਆਂ 'ਚ ਜਾ ਵੜੀ ਤੇ ਲੋਕ ਆਏ ਵੀ ਐਕਸੀਡੈਂਟ ਹੋ ਗਿਆ ਜੀ, ਐਕਸੀਡੈਂਟ ਹੋ ਗਿਆ। ਤੇ ਲੋਕਾਂ ਨੇ ਦੇਖਿਆ ਜਦੋਂ ਡਿੱਗਿਆ ਹੋਇਆ ਸਮਾਨ, ਵਿੱਚ ਤਾਂ ਭਾਈ ਸਾਹਿਬ ਡੋਡੇ ਭਰੇ ਹੋਏ ਨੇ। ਤੇ ਲੋਕਾਂ ਨੇ ਪੁਲਿਸ ਨੂੰ ਕਾਲ ਮਾਰੀ, ਪੁਲਿਸ ਨੂੰ ਕਾਲ ਕੀਤੀ, ਪੁਲਿਸ ਪਿੱਛੇ ਹੀ ਸੀ, ਲੱਭਦੀ ਫਿਰਦੀ ਸੀ ਬਾਈ ਹਨਾ। ਤੇ ਪੁਲਿਸ ਜਦੋਂ ਲੱਭਦੀ ਫਿਰਦੀ ਸੀ, ਪੁਲਿਸ ਹਾਨੀ ਸਾਨੂੰ ਪੰਜ ਮਿੰਟਾਂ 'ਚ ਬਾਈ ਉਹਨਾਂ ਦੇ ਕੋਲੇ ਆ ਗਈ। ਆ ਕੇ ਉਹਨਾਂ ਨੇ ਉਹ ਜਿਹੜੇ ਦੋਨੇ ਬੰਦੇ ਸੀ ਥੋੜ੍ਹੇ ਜ਼ਖਮੀ ਹੋ ਗਏ, ਜ਼ਖਮੀ ਹਾਲਾਤ 'ਚ ਉਹਨਾਂ ਨੂੰ ਅਰੈਸਟ ਕਰ ਲਿਆ।
ਸੋ ਜਦੋਂ ਪੁਲਿਸ ਨੇ ਉਸ ਗੱਡੀ ਦੀ ਤਲਾਸ਼ੀ ਲਈ ਤਾਂ ਉਹਦੇ ਚੋਂ ਬਾਰਾਂ ਸੌ ਤੇਤੀ ਕਿੱਲੋ ਜਿਹੜੇ ਆ ਡੋਡੇ ਸਾਹਿਬ ਤੇ ਹੁੰਦੇ ਆ ਜਿਹੜੇ ਪੋਸਤ, ਉਹ ਭਰਿਆ ਹੋਇਆ ਸੀ, ਉਹ ਬਰਾਮਦ ਕਰਿਆ। ਤੇ ਇੱਕ ਉਹਨਾਂ ਨੂੰ ਸ਼ਰਾਬ ਦੀ ਬੋਤਲ ਮਿਲੀ, ਇੱਕ ਰਿਵਾਲਵਰ ਤੇ ਤਿੰਨ ਉਹਨਾਂ ਨੂੰ ਕਾਰਤੂਸ ਮਿਲੇ। ਸੋ ਇਹ ਗੱਡੀ ਨੂੰ ਜਿਹੜੇ ਚਲਾ ਰਹੇ ਸੀ ਬਾਈ, ਉਹਨਾਂ ਚੋਂ ਇੱਕ ਸੀ ਮਹਿੰਦਰ, ਇੱਕ ਸੀ ਰਕੇਸ਼। ਜਿਹੜਾ ਰਕੇਸ਼ ਆ ਉਹ ਜੋਧਪੁਰ ਲੂਨੀ ਥਾਣੇ ਚੋਂ ਪਹਿਲੇ ਹੀ ਵਾਂਟਡ ਆ, ਇੱਕ ਦੋ ਕੇਸ ਆ ਜਿਹੜੇ ਕ੍ਰਿਮੀਨਲ ਕੇਸ ਆ ਉਹ ਤੇ ਚੱਲਦੇ ਪਏ ਆ। ਤੇ ਦੂਜਾ ਜਿਹੜਾ ਬਾਈ ਮਹਿੰਦਰ ਆ, ਉਹ ਜਲੌਰ ਦੇ ਭਗੌੜਾ ਥਾਣੇ ਚੋਂ ਹਨਾ ਫਰਾਰ ਸੀ। ਇਹ ਤੇ ਵੀ ਇਨਾਮ ਨੂਮ ਰੱਖਿਆ ਹੋਇਆ ਸੀ, ਕਿਉਂਕਿ ਪਹਿਲਾਂ ਤੋਂ ਹੀ ਤਸਕਰੀ ਦਾ ਜਿਹੜਾ ਇਹ ਕੰਮ ਕਰਦੇ ਆ ਰਹੇ ਸੀ। ਸੋ ਭਰਾਵੋ, ਇਹ ਕਹਾਣੀ ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕੀਤੀ ਆ ਕਿ ਦੇਖੋ ਕਿਵੇਂ ਉਹਨਾਂ ਨੇ ਹਨਾ ਆਪਦੇ ਗੁੱਸੇ ਤੇ ਅਨਕੰਟਰੋਲ ਕੀਤਾ। ਸੋ ਕਈ ਜਗ੍ਹਾ ਇਹੋ ਜਿਹੀਆਂ ਹੁੰਦੀਆਂ ਨੇ ਜਾਂ ਕਈ ਕਈ ਥਾਵੇਂ ਸਿਚੁਏਸ਼ਨ ਇਹੋ ਜਿਹੀ ਹੁੰਦੀ ਆ ਕਿ ਆਪਣੇ ਆਪ ਤੇ ਕੰਟਰੋਲ ਕਰਨਾ ਸਿੱਖੋ, ਆਪਣੇ ਗੁੱਸੇ ਤੇ ਕੰਟਰੋਲ ਕਰਨਾ ਸਿੱਖੋ, ਹਨਾ। ਜਿਹੜਾ ਬੰਦਾ ਆਪਦੇ ਮਨ ਨੂੰ ਜਿੱਤ ਲੈਂਦਾ, ਜਿਵੇਂ ਗੁਰਬਾਣੀ 'ਚ ਲਿਖਿਆ ਹੁੰਦਾ ਕਿ ਮਨ ਜੀਤਾ ਜਗ ਜੀਤ, ਪਹਿਲਾਂ ਆਪਣੇ ਮਨ ਨੂੰ ਜਿੱਤਣਾ ਸਿੱਖ ਲਓ। ਜਦੋਂ ਆਪਣੇ ਮਨ ਤੇ ਆਪਣਾ ਕੰਟਰੋਲ ਹੋ ਗਿਆ ਹਨਾ, ਆਪਣਾ ਮਾਈਂਡ ਕਈ ਵਾਰੀ ਆਪਾਂ ਆਪਾਂ ਕਿੰਨੇ ਵਾਰੀ ਕੰਟਰੋਲ ਕਰਦੇ ਹਾਂ। ਰਾਹ 'ਚ ਆਪਾਂ ਨੂੰ ਪੁਲਿਸ ਵਾਲੇ ਗਾਲਾਂ ਕੱਢ ਜਾਂਦੇ, ਆਪਾਂ ਉੱਥੇ ਵੀ ਕੰਟਰੋਲ ਕਰਦੇ ਹਾਂ। ਕਈ ਥਾਂ ਫੈਕਟਰੀ ਵਾਲੇ ਬੋਲ ਜਾਂਦੇ ਨੇ, ਆਪਾਂ ਉੱਥੇ ਵੀ ਕੰਟਰੋਲ ਕਰਦੇ ਹਾਂ। ਸੋ ਕੰਟਰੋਲ ਕਰਨਾ ਸਿੱਖੋ। ਜਿਹੜਾ ਬੰਦਾ ਆਪਣੇ ਆਪ ਤੇ ਕੰਟਰੋਲ ਰੱਖਦਾ, ਸਹਿਜ ਮਤੇ ਚੱਲਦਾ ਜਾਂ ਕਹਿ ਲਓ ਹੌਲੀ ਹੌਲੀ ਚੱਲਦਾ ਹਨਾ, ਸਮੇਂ ਦੇ ਹਿਸਾਬ ਨਾਲ ਚੱਲਦਾ, ਉਹ ਅਕਸਰ ਹੀ ਬੰਦੇ ਕਾਮਯਾਬ ਹੁੰਦੇ ਆ। ਸੋ ਕਹਾਣੀ ਤੁਹਾਨੂੰ ਕਿਵੇਂ ਦੀ ਲੱਗੀ ਬਾਈ? ਜਿਹੜੀ ਸਟੋਰੀ ਮੈਂ ਤੁਹਾਡੇ ਨਾਲ ਸਾਂਝੀ ਕਰੀ ਆ, ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ। ਅਗਰ ਤੁਸੀਂ ਇਸ ਵੀਡੀਓ ਨੂੰ ਵਧੀਆ ਪਿਆਰ ਦਿੰਦੇ ਹੋ, ਇਸ ਸਟੋਰੀ ਨੂੰ ਵਧੀਆ ਪਿਆਰ ਦਿੰਦੇ ਹੋ, ਤਾਂ ਇੱਦਾਂ ਦੀਆਂ ਕੁਝ ਗੱਲਾਂ ਮੈਂ ਆਪਣੇ ਡਰਾਈਵਰ ਭਰਾਵਾਂ ਦੇ ਰਿਲੇਟਿਵ ਆ ਜਿਹੜੀਆਂ ਹਨਾ, ਜਾਂ ਕੋਈ ਕਿਸੇ ਦੀ ਗੱਡੀ ਕਿੱਥੋਂ ਗੁੰਮ ਹੋਈ ਜਾਂ ਕਿਸੇ ਨਾਲ ਕੀ ਵਾਕਿਆ ਹੋਇਆ, ਮੈਂ ਸਟੋਰੀਆਂ ਸੁਣਾਉਣ ਦੀ ਤੁਹਾਨੂੰ ਕੋਸ਼ਿਸ਼ ਕਰੂੰਗਾ, ਕਿਉਂਕਿ ਬਲੌਗਾਂ ਬਲੂਗਾਂ 'ਚ ਮੈਨੂੰ ਲੱਗਦਾ ਇੰਨਾ ਮਜ਼ਾ ਨਹੀਂ ਆਉਂਦਾ, ਨਾ ਹੀ ਮੈਨੂੰ ਬਣਾਉਣ 'ਚ ਆਉਂਦਾ, ਕਿਉਂਕਿ ਬਈ ਉਹੀ ਉਹੀ ਕੁਛ ਆ ਸਾਰਾ ਦਿਨ ਯਾਰ। ਚਲੋ ਇੱਕ ਚੱਕਰ ਮੈਂ ਤੁਹਾਨੂੰ ਦਿਖਾ ਦਾਂ, ਮੈਂ ਇੱਥੋਂ ਭਰ ਲਈ, ਉੱਥੇ ਖਾਲੀ ਕਰ ਲਈ, ਹਨਾ। ਬਸ ਇਹ ਤਾਂ ਰੰਡੀ ਰੋਣਾ ਕਹਿੰਦਾ ਚੱਲੀ ਜਾਂਦਾ, ਇਹ ਇਹ ਮੁੱਕਣਾ ਨਹੀਂ। ਮੈਂ ਇੱਥੋਂ ਭਰ ਲਈ, ਉੱਥੋਂ ਭਰ ਲਈ, ਇਹ ਚੀਜ਼ਾਂ ਚੱਲਦੀਆਂ ਰਹਿਣੀਆਂ। ਠੀਕ ਆ ਜੀ, ਬਾਕੀ ਲਵ you, ਸਾਰੇ ਜਾਣੇ ਸਪੋਰਟ ਜ਼ਰੂਰ ਕਰਿਓ।